ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 15 ਸਰਪੰਚਾਂ ਅਤੇ 275 ਪੰਚਾਂ ਦੀਆਂ ਸੀਟਾਂ ਜਿਹੜੀਆਂ ਨੇ ਖਾਲੀ ਨੇ। ਇਸ ਦੇ ਲਈ 27 ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਨੇ। ਪਰ ਅਜਿਹੇ ਦੇ ਵਿੱਚ ਗੱਲ ਜਿਹੜਾ ਹੈ ਕਲਾਨੌਰ ਦੀ ਜਦੋਂ ਕਰਦੇ ਹਾਂ ਤਾਂ ਪਿਛਲੇ 12 ਸਾਲ ਤੋਂ ਕਲਾਨੌਰ ਬਲਾਕ ਦੇ 6 ਪੰਚਾਇਤਾਂ ਦੇ ਸਰਪੰਚਾਂ ਦੇ ਤੇ 45 ਦੇ ਕਰੀਬ ਮੈਂਬਰਾਂ ਦੀਆਂ ਚੋਣਾਂ ਨਹੀਂ ਹੋਈਆਂ ਨੇ। ਮਾਮਲਾ ਜੇਕਰ ਦੱਸਦੇ ਕਿ ਮਾਮਲਾ ਜਿਹੜਾ ਹੈ ਜੇਕਰ 12 ਸਾਲ ਪਹਿਲਾਂ ਕਲਾਨੌਰ ਦੀਆਂ ਪੰਚਾਇਤਾਂ ਨੂੰ ਮਿਲਾ ਕੇ ਨਗਰ ਪਾਲਿਕਾ ਬਣਾਉਣ ਦੀ ਕੀਤੀ ਜਾਏ ਤਾਂ ਫਿਰ ਨਾਕਾਮ ਕੋਸ਼ਿਸ਼ ਕਰਨ ਜਿਹੜਾ ਹੈ ਇਹ ਪੂਰਾ ਮਾਮਲਾ ਅਟਕਿਆ ਹੋਇਆ ਹੈ। ਨਗਰ ਕੌਂਸਲ ਬਣੀ ਨਹੀਂ ਤੇ ਸਰਪੰਚੀ ਦੀਆਂ ਚੋਣਾਂ ਵੀ ਨਹੀਂ ਹੋ ਰਹੀਆਂ ਨੇ, ਜਿਸ ਕਰਕੇ ਹਲਕੇ ਦਾ ਵਿਕਾਸ ਅਟਕਿਆ ਪਿਆ ਹੈ।
ਕਲਾਨੌਰ ਦੀਆਂ 6 ਪੰਚਾਇਤਾਂ ਜੀ, ਕਲਾਨੌਰ ਚੋਂ ਜਿਹੜੀਆਂ ਮੇਨ ਪੰਚਾਇਤਾਂ ਬਣੀਆਂ, ਉਹਦਾ ਅਸੀਂ ਡਾਟਾ ਬੇਸ ਭੇਜਣ ਲਈ ਲਿਖਿਆ ਸੀ, ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ, ਇਸ ਕਰਕੇ ਉਹ ਭੰਗ ਕਰ ਦਿੱਤੀਆਂ ਗਈਆਂ ਸੀ ਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ। ਹੁਣ ਸਾਡੇ ਡਿਪਾਰਟਮੈਂਟ ਵੱਲੋਂ, ਰੂਰਲ ਡਿਵੈਲਪਮੈਂਟ ਪੰਚਾਇਤ ਵੱਲੋਂ, ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ। ਉਹ ਸਾਡੀਆਂ ਪੰਚਾਇਤਾਂ ਬਹਾਲ ਆ, ਪਰ ਉਹਦੀ ਇਲੈਕਸ਼ਨ ਨਹੀਂ ਹੋਈ। ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਉਸ ਬਾਰੇ ਕਿ ਸਾਨੂੰ ਡਾਟਾ ਬੇਸ ਭੇਜਿਆ ਜਾਵੇ। ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ, ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ ਉਹ ਰੱਦ ਹੋ ਗਿਆ ਕਿ ਨਹੀਂ ਹੋਇਆ। ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਯੋਗ ਜਿਹੜੇ ਗੁਰਦਾਸਪੁਰ ਆ, ਉਹਨਾਂ ਵੱਲੋਂ ਸਰਦਾਰ ਦਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗਵਰਨਮੈਂਟ ਨੂੰ ਅਸੀਂ ਭੇਜ ਦਿੱਤੀ ਹੈ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ, ਫਿਰ ਅਸੀਂ ਉਹ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ ਜੀ। ਪੰਚਾਇਤ ਦੀ ਇਨਕਮ ਤੇ ਹੋ ਰਹੀ ਆ, ਬੋਲੀ ਹੋਈ ਆ, ਸ਼ਾਮਲਾਤ ਜ਼ਮੀਨ ਦੀ ਬੋਲੀ, ਉਹ ਤੇ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ। ਗਵਰਨਮੈਂਟ ਵੱਲੋਂ ਮੈਨੂੰ ਐਡਮਿਨਿਸਟ੍ਰੇਟਰ ਅਪਾਇੰਟ ਕੀਤਾ, ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ, ਜਿਹੜੇ ਕੋਈ ਡਿਵੈਲਪਮੈਂਟ ਵਰਕਸ ਹੋਣ ਵਾਲੇ ਆ, ਬੀਡੀਓ ਵੱਲੋਂ ਸਾਨੂੰ ਪ੍ਰਪੋਜ਼ ਕੀਤਾ ਜਾਂਦਾ, ਉਹ ਅਸੀਂ ਕਰਾ ਵੀ ਰਹੇ ਹਾਂ ਉਹਦੇ ਨਾਲ ਦੇ ਨਾਲ।
Darjeet as a block incharge Kalanaur, ਮੈਂ ਇਹ ਮੰਗ ਕਰਦਾ ਕਿ ਸਾਡੀ ਸਰਕਾਰ ਲਗਭਗ ਪਿਛਲੇ 3 ਸਾਲ ਤੋਂ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਸਾਡੇ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਸਾਹਿਬ, ਉਹਨਾਂ ਦਾ ਨਾਂ ਪੰਜਾਬ ਦੇ ਵਿੱਚ ਇੱਕ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ। ਮੈਂ ਚਾਹੁੰਦਾ ਕਿ ਸਾਡੇ ਕਲਾਨੌਰ ਦੀ ਜਿਹੜੀਆਂ ਦੂਸਰੀਆਂ ਇਲੈਕਸ਼ਨਾਂ ਹੋ ਰਹੀਆਂ, ਉਹਨਾਂ ਦੇ ਨਾਲ ਸਾਡੀ ਵੀ ਜੇ ਇਲੈਕਸ਼ਨ ਹੋ ਜੇ ਤੇ ਚੰਗੀ ਗੱਲ ਆ। ਬਾਕੀ ਇੱਥੋਂ ਦੇ ਮੇਨ ਜਿਹੜੇ ਹੋਰ ਮੁੱਦੇ ਨੇ, ਸੜਕ ਤੇ ਪਾਣੀ ਆ ਜਾਂ ਜਿੰਨੀਆਂ ਵੀ ਪ੍ਰੋਬਲਮ ਆ, ਉਹ ਸਾਰੀਆਂ ਤਾਂ ਹੀ ਸਾਲਵ ਹੋ ਸਕਦੀਆਂ ਜੇਕਰ ਇੱਥੇ ਕੋਈ ਮੋਹਤਬਰ ਪੰਚਾਇਤ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੋਵਾਂ ਚੋਂ ਕੋਈ ਵੀ ਇੱਥੇ ਬਣਦਾ, ਤਾਂ ਹੀ ਸਾਡੀਆਂ ਪ੍ਰੋਬਲਮਾਂ ਜਿਹੜੀਆਂ ਸਾਲਵ ਹੋ ਸਕਦੀਆਂ। 12 ਸਾਲ ਤੋਂ ਇਲੈਕਸ਼ਨ ਨਹੀਂ ਹੋਈ ਇੱਥੇ, 6 ਪੰਚਾਇਤਾਂ ਸੀ, 6 ਪੰਚਾਇਤਾਂ ਤੋਂ ਬਾਅਦ ਇੱਥੇ ਕੋਈ ਇਲੈਕਸ਼ਨ ਨਹੀਂ ਹੋਈ।
ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਕਾਂਗਰਸ ਅਕਾਲੀ ਦਲ ਦੀ ਸਰਕਾਰ, ਬੀਜੇਪੀ ਦੀ ਭਾਈਵਾਲ ਸਰਕਾਰ ਆ, ਇੱਥੇ ਚੱਲੀਆਂ ਨੇ, ਉਹਨਾਂ ਨੇ ਇਸ ਇਤਿਹਾਸਕ ਸ਼ਹਿਰ ਨੂੰ, ਜਿਹਦੀ ਕਿ ਬਹੁਤ ਜ਼ਿਆਦਾ ਪ੍ਰਾਪਰਟੀ ਹੈ ਪੰਜਾਬ ਦੀ, ਮੈਂ ਕਹਾਂਗਾ ਕਿ ਪਹਿਲੇ ਨੰਬਰ ਦੀ ਪੰਚਾਇਤ ਹੈ ਕਲਾਨੌਰ, ਇਸ ਨੂੰ ਲੁੱਟਣ ਦੀ ਕੋਸ਼ਿਸ਼ ਦੇ ਵਿੱਚ ਜਿਹੜੀਆਂ ਇੱਥੇ ਪੰਚਾਇਤਾਂ ਨੇ ਉਹ ਡਿਕਲੇਅਰ ਨਹੀਂ ਕੀਤੀਆਂ। ਤੇ ਇਸ ਕਰਕੇ ਮੈਂ ਸਰਕਾਰ ਕੋਲੋਂ ਮੰਗ ਕਰਦਾ ਆਪਣੀ ਕੋਲੋਂ ਕਿ ਆਪਾਂ ਇਸ ਇਤਿਹਾਸਕ ਸ਼ਹਿਰ ਨੂੰ ਯਾਦਗਾਰੀ ਸ਼ਹਿਰ ਇੱਕ ਬਣਾਈਏ ਤੇ ਇੱਥੇ ਵਿਕਾਸ ਵੱਧ ਤੋਂ ਵੱਧ ਪੰਚਾਇਤਾਂ ਬਣਾ ਕੇ ਇੱਥੇ ਵੱਧ ਤੋਂ ਵੱਧ ਵਿਕਾਸ ਹੋਵੇ ਤੇ ਇੱਕ ਪੰਜਾਬ ਦਾ ਜਿਹੜਾ ਮਾਡਲ ਜਿਹੜਾ ਅਸੀਂ ਦੇ ਰਹੇ ਹਾਂ ਉਹ ਇਸ ਸ਼ਹਿਰ ਤੋਂ ਵੀ ਇੱਕ ਨਮੂਨਾ ਪੇਸ਼ ਕੀਤਾ ਜਾਵੇ। ਇੱਥੇ 12 ਸਾਲ ਤੋਂ ਤਕਰੀਬਨ 12 ਸਾਲ ਤੋਂ ਇੱਥੇ ਇਲੈਕਸ਼ਨ ਨਹੀਂ ਹੋ ਰਹੀ ਸਰਪੰਚੀ ਦੀ। 12 ਸਾਲ ਜਿਹੜੇ ਹੋ ਗਏ ਨੇ ਵਿਕਾਸ ਬੰਦ ਹੋਏ ਨੇ ਕਲਾਨੌਰ। ਇੱਥੇ 6 ਪੰਚਾਇਤਾਂ ਨੇ ਤੇ 40 ਤੋਂ 45 ਦੇ ਕਰੀਬ ਮੈਂਬਰ ਨੇ ਇਹਨਾਂ ਪੰਚਾਇਤਾਂ ਦੇ। ਇਹ ਇਤਿਹਾਸਕ ਸ਼ਹਿਰ।